ਹੁਣ ਝੰਡੀ ਵਾਲੇ ਪਹਿਲਵਾਨ ਸੰਗਤਾਂ ਦੇ ਕੋਲ ਦੀ ਗੇੜਾ ਲਾਉਣਗੇ, ਇਹਨਾਂ ਦਾ ਵੱਧ ਚੜ੍ਹ ਕੇ ਮਾਨ ਸਨਮਾਨ ਕਰੋ ਜੀ।
ਲਓ ਉਧਰ ਝੰਡੀ ਵਾਲੇ ਪਹਿਲਵਾਨ ਗੇੜਾ ਲਾਉਣਗੇ।
ਉਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਹੋਣਗੇ। ਹਰਮਨ ਭਲਵਾਨ ਜੀ।
ਬਾਈ ਹਰਮਨ ਪਹਿਲਵਾਨ ਆਲਮਗੀਰ।
ਆਜੋ, ਗੇੜਾ ਲਾ ਲਓ ਭਲਵਾਨ ਜੀ।
ਬੇਨਤੀ ਆ, ਗੇੜੇ ਲਈ ਅਖਾੜੇ ਪਾਸਾ ਵਿੱਚ ਆ ਜਾਓ।
ਆਜੋ ਜੀ ਗੇੜੇ।
ਲਓ ਦਰਸ਼ਕੋ, ਗੇੜਾ ਲਵਾਉਣ ਦੇ ਦੋ ਕਾਰਨ ਆ।
ਬਈ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਦਾ ਸਪੈਸ਼ਲ ਨਾਮ ਲਿਖਿਆ ਸੀ ਕਾਪੀ ਦੇ ਉੱਤੇ, ਕਿਸੇ ਦੀ ਹੱਥ ਜੋੜੀ ਨਹੀਂ ਕਰਵਾਈ ਜਾਣੀ। ਹੱਥ ਬੰਨ੍ਹ ਕੇ ਬੇਨਤੀ ਹੈ ਪਹਿਲਵਾਨਾਂ ਨੂੰ ਕਿ ਤਿਆਰ ਹੋ ਜਾਓ, ਸਿਰਫ ਕੁਸ਼ਤੀਆਂ ਹੀ ਹੋਣਗੀਆਂ। ਇਹ ਨਾ ਚੱਕਰ 'ਚ ਰਿਹੋ ਵੀ ਹੱਥ ਜੋੜੀ ਹੋਣੀ ਆ ਕਿਸੇ ਪਹਿਲਵਾਨ ਦੀ।
ਲਓ ਉਧਰ ਝੰਡੀ ਵਾਲੇ ਪਹਿਲਵਾਨ ਗੇੜਾ ਲਾ ਰਹੇ ਨੇ। ਕੱਮਲਜੀਤ ਪਹਿਲਵਾਨ ਜੀ ਡੂੰਮਛੇੜੀ, ਹਰਮਨ ਪਹਿਲਵਾਨ ਆਲਮਗੀਰ। ਦਰਸ਼ਕੋ, ਗੇੜਾ ਲਾਉਣ ਦੇ ਦੋ ਕਾਰਨ ਆ। ਇੱਕ ਤਾਂ ਜਿਹੜੇ ਪਹਿਲਵਾਨਾਂ ਨੂੰ ਮਾਨ ਸਨਮਾਨ ਦੇਣਾ ਚਾਹੁੰਦੇ ਆ, ਮਾਨ ਸਨਮਾਨ ਦੇ ਲੈਂਦੇ ਆ। ਇੱਕ ਕਈ ਬਜ਼ੁਰਗ ਬੈਠੇ ਹੁੰਦੇ ਆ, ਜਿਨ੍ਹਾਂ ਦੀ ਨਿਗਾਹ ਘੱਟ ਹੁੰਦੀ ਆ, ਉਹ ਪਹਿਲਵਾਨਾਂ ਦੇ ਨੇੜੇ ਤੋਂ ਦਰਸ਼ਨ ਕਰ ਲੈਂਦੇ ਆ। ਇਹ ਗੇੜਾ ਲਵਾਉਣ ਦੇ ਦੋ ਕਾਰਨ ਆ। ਲਓ ਸਾਹਮਣੇ ਸੰਜੇ ਪਹਿਲਵਾਨ ਰੌਣੀ ਵਾਲਾ ਉੱਪਰਲੀ ਸਾਈਡ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਬਾਈ ਹਿੱਕਾਂ ਦੇ ਵਿੱਚ ਧੱਕੇ, ਕਿ ਵਿੱਚ ਮੈਦਾਨ ਦੇ ਗੱਭਰੂ ਟੁਰਦੇ, ਦੁਨੀਆ ਖੜ ਖੜ ਤੱਕੇ। ਆਓ ਸੁੱਖੀ ਲੋਟੋ ਕੁਸ਼ਤੀ ਹੈਗੀ ਆ, ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸੁਰਤ ਕਰਾਂ ਇਹਨਾਂ ਸ਼ੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸੁਰਤ ਕਰਾਂ ਇਹਨਾਂ ਸ਼ੇਰਾਂ ਦੀ। ਆਓ ਬੱਲੇ ਬੱਲੇ, ਬੱਲੇ ਰੀਸਾਂ, ਸੰਜੇ ਪਹਿਲਵਾਨ ਰੌਣੀ ਜਿੱਤ ਕਰਨ ਦੀ ਕੋਸ਼ਿਸ਼ ਕਰਦਾ ਹੋਇਆ। ਹਾਂਜੀ।
ਹਾਂ। ਕਰੋ ਭਾਈ ਮਾਨ ਤਾਨ,
ਕਿਹੜਾ ਪਹਿਲਵਾਨ ਆ ਵੀਰੇ? ਕਿਹੜਾ ਪਹਿਲਵਾਨ ਆ? ਹੈਂ? ਲਾਲ ਸ਼ਰਟ ਵਿੱਚ ਕਿਹੜਾ ਪਹਿਲਵਾਨ ਆ ਉਹ? ਕੀ ਨਾਮ ਆ ਉਸਦਾ ਪਹਿਲਵਾਨ ਦਾ? ਕਮਲ। ਕਮਲ ਡੂੰਮਛੇੜੀ ਹੈ। ਇਹ ਜਿਹੜਾ ਲਾਲ ਸ਼ਰਟ ਵਿੱਚ, ਜਿਹੜਾ ਲਾਲ ਸ਼ਰਟ ਦੇ ਵਿੱਚ ਆ ਵੀਰੇ। ਇਹ ਹੈ ਜੀ ਕਮਲ ਡੂੰਮਛੇੜੀ, ਤੁਸੀਂ ਵੇਖ ਸਕਦੇ ਹੋ ਕਮਲ ਡੂੰਮਛੇੜੀ ਨੇ ਇਹ।
ਦੁਸ਼ਮਣ ਹੁੰਦੇ
ਹਾਂਜੀ, ਇਹ ਨੇ ਕਮਲ ਡੂੰਮਛੇੜੀ, ਤੁਸੀਂ ਵੇਖ ਸਕਦੇ ਹੋ। ਥੋੜ੍ਹੇ ਸਮੇਂ ਵਿੱਚ ਇਹਨਾਂ ਦੀ ਕੁਸ਼ਤੀ ਸਟਾਰਟ ਹੋਣੇ ਵਾਲੀ ਆ।
ਕਰੋ ਭਾਈ ਮਾਨ ਤਾਨ, ਵਧੀਆ ਪਹਿਲਵਾਨ ਨੇ ਕੱਮਲਜੀਤ ਡੂੰਮਛੇੜੀ, ਭਾਈ ਹਰਮਨ ਆਲਮਗੀਰ, ਕਰੋ ਮਾਨ ਤਾਨ। ਝੰਡੀਆਂ ਦੀ ਸ਼ਾਨ ਹੈ ਹਰਮਨ ਆਲਮਗੀਰ।
ਹਾਂਜੀ, ਥੋੜ੍ਹੇ ਸਮੇਂ ਵਿੱਚ ਇਹਨਾਂ ਦੀ ਕੁਸ਼ਤੀ ਸਟਾਰਟ ਹੋਣ ਵਾਲੀ ਆ। ਲਾ ਰਹੇ ਨੇ ਗੇੜਾ ਗਰਾਊਂਡ ਦੇ ਵਿੱਚ ਕਮਲ ਡੂੰਮਛੇੜੀ।
ਹਾਂਜੀ, ਇਹ ਨੇ ਕੱਮਲਜੀਤ ਡੂੰਮਛੇੜੀ। ਤੁਹਾਡੇ ਸਾਹਮਣੇ ਥੋੜੇ ਸਮੇਂ ਦੇ ਵਿੱਚ ਇਹਨਾਂ ਦੀ ਕੁਸ਼ਤੀ ਹੋਣੇ ਵਾਲੀ ਹੈ। ਬਹੁਤ ਵਧੀਆ ਕੁਸ਼ਤੀ ਚੱਲੇਗੀ ਥੋੜੇ ਸਮੇਂ ਦੇ ਵਿੱਚ। ਕੱਮਲਜੀਤ ਡੂੰਮਛੇੜੀ।
ਠੀਕ ਆ।
ਹਾਂਜੀ, ਹਾਂਜੀ।
ਸਿੰਘ ਜੀ ਕੈਨੇਡਾ, ਸੋ ਪਿੰਡ
ਇਹ ਨੇ ਜੀ ਕੱਮਲਜੀਤ ਡੂੰਮਛੇੜੀ, ਤੁਸੀਂ ਵੇਖ ਸਕਦੇ ਹੋ।
ਸਿੰਘ ਜੀ, ਸੋ ਲੋਟ ਜੀ, ਉਹਨਾਂ ਦੇ ਵੱਲੋਂ 51,000 ਰੁਪਏ ਦਾ ਜਿਹੜਾ ਵੱਡਾ ਸਹਿਯੋਗ ਅੱਜ
ਜਿਹੜਾ ਸਿਕੰਦਰ ਦਾ ਅਖਾੜਾ ਹੈ।
ਹਾਂਜੀ, ਇਹ ਜਿਹੜਾ ਸਿਕੰਦਰ ਦੇ ਅਖਾੜੇ ਵਿੱਚੋਂ ਹਰਮਨ ਆਲਮਗੀਰ ਆ ਜੀ।
ਸਿਕੰਦਰ ਪਹਿਲਵਾਨ।
ਸਿਕੰਦਰ, ਹਾਂਜੀ, ਸਿਕੰਦਰ ਪਹਿਲਵਾਨ ਦਾ ਪੋਤਾ ਆ ਹਰਮਨ ਜੀ। ਇਹ ਆ ਬਾਈ ਹਰਮਨਜੀਤ ਸਿੰਘ ਆ ਤੇ ਇਹ ਹੈਗਾ ਜੀ ਕੱਮਲਜੀਤ ਸਿੰਘ ਡੂੰਮਛੇੜੀ। ਥੋੜੇ ਸਮੇਂ ਵਿੱਚ ਇਹਨਾਂ ਦੀ ਕੁਸ਼ਤੀ ਸਟਾਰਟ ਹੋਣੇ ਵਾਲੀ ਆ ਤੇ ਗੇੜਾ ਲਾ ਰਹੇ ਨੇ ਗਰਾਊਂਡ ਦੇ ਵਿੱਚ। ਤੇ ਲਾ ਰਹੇ ਨੇ ਗੇੜਾ ਗਰਾਊਂਡ ਦੇ ਵਿੱਚ। ਤੇ ਇੱਕ ਪਾਸੇ ਨੇ ਹਰਮਨਜੀਤ ਸਿੰਘ ਆਲਮਗੀਰ।
ਬੜੀ ਸ਼ਾਨਦਾਰ ਕੁਸ਼ਤੀ। ਲਾਈਆਂ ਮਿਹਨਤਾਂ ਮਾਰੋ ਹੱਲਾ, ਕਰੋ ਪ੍ਰਯਾਸ ਪਹਿਲਵਾਨੋ, ਨਹੀਂ ਰੀਸਾਂ ਇਹਨਾਂ ਨੌਜਵਾਨਾਂ ਦੀਆਂ। ਕਹਿੰਦਾ ਸੋਨੇ ਵਾਲੀ ਪਰਖ ਹੁੰਦੀ ਸੁਨਿਆਰੇ ਨੂੰ, ਔਰ ਰੁੱਖੀ ਮਿੱਸੀ ਦੀ ਕਦਰ ਹੁੰਦੀ ਸਦਾ ਭੁੱਖ ਦੇ ਮਾਰੇ ਨੂੰ। ਕਿ ਮਜਹੇੜੀ ਵਾਲਾ ਪੰਮਾ ਗੱਲਾਂ ਸੱਚੀਆਂ ਲਿਖਦਾ ਏ, ਆ ਵੱਡਿਆਂ ਵੱਡਿਆਂ ਰਿਸ਼ਤਿਆਂ ਨਾਲੋਂ ਪੈਸਾ ਹੁਣ ਵੱਡਾ ਦਿਸਦਾ ਏ, ਆ ਵੱਡਿਆਂ ਵੱਡਿਆਂ ਰਿਸ਼ਤਿਆਂ ਨਾਲੋਂ ਪੈਸਾ ਹੁਣ ਵੱਡਾ ਦਿਸਦਾ ਏ। ਅਗਲੀ ਗੱਲ ਆ ਬੱਟੂ ਅਖਾੜਾ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਵੈਸੇ ਦਰਸ਼ਕ ਵੀਰੋ, ਇਸ ਇਲਾਕੇ ਦੇ ਜਿਹੜੀ ਸੰਗਤ ਆ ਉਹ ਤਾਂ ਮੈਨੂੰ ਜਾਣਦੀ ਹੈ, ਕਿਉਂਕਿ ਬਾਰਨ ਨਗਰ ਦੇ ਵਿੱਚ ਵੀ ਦਾਸ ਕਮੈਂਟਰੀ ਕਰਦਾ ਹੈ, ਹਰਦਾਸਪੁਰ ਦੇ ਵਿੱਚ ਕਮੈਂਟਰੀ ਕਰਦਾ ਹੈ, ਪਰ ਫੇਰ ਵੀ ਕਈ ਵੀਰਾਂ ਨੂੰ ਮੇਰੇ ਬਾਰੇ ਨਹੀਂ ਜਾਣਕਾਰੀ, ਮੈਂ ਉਹਨਾਂ ਨੂੰ ਆਪਣਾ ਐਡਰੈਸ ਦੱਸਣ ਜਾ ਰਿਹਾ। ਮੇਰਾ ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਧੂਰੀ ਲੱਗਦਾ ਥਾਣਾ। ਜੇ ਕੋਈ ਆਵੇ ਜ਼ਿਲ੍ਹੇ ਮੇਰੇ ਵਿੱਚ, ਮਿਲ ਕੇ ਸਾਨੂੰ ਜਾਣਾ ਹੈ। ਨਾਮ ਮੇਰਾ ਨਾਜ਼ਰ ਸਿੰਘ ਪਹਿਲਵਾਨ, ਪਿੰਡ ਢਢੋਗਲ ਖੇੜੀ, ਦੱਸਦਾ ਖਾਸ ਟਿਕਾਣਾ। ਬਈ ਹੋਕਾ ਦੇ ਚੱਲਿਆ, ਮਿਲੇ ਬਿਨਾਂ ਨਹੀਂ ਆਣਾ, ਹੋਕਾ ਦੇ ਚੱਲਿਆ, ਮਿਲੇ ਬਿਨਾਂ ਨਹੀਂ ਆਣਾ। ਜੇ ਬੋਲ ਵਧੀਆ ਲੱਗੇ ਨੇ, ਕਮੈਂਟਰੀ ਵਧੀਆ ਲੱਗੀ ਹੈ, ਇੱਕ ਵਾਰ ਦਾਸ ਦੇ ਨਾਂ ਤੇ ਵੀ ਜ਼ਰੂਰ ਤਾੜੀ ਮਾਰ ਕੇ ਦਾਸ ਦੀ ਹੌਸਲਾ ਵਧਾਈ ਕਰ ਦਿਓ। ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਉਧਰ ਮੰਚ ਤੇ ਸਾਡੀਆਂ ਮਹਾਨ ਸ਼ਖਸੀਅਤਾਂ ਬੈਠੀਆਂ ਨੇ। ਮੈਂ ਬੋਲਾਂ ਚਾਹੇ ਨਾ ਬੋਲਾਂ, ਰੱਬ ਦੇ ਸੋਨੂੰ ਨਾ ਤੋਲਾਂ, ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਕਿਹਦਾ ਕਿਹਦਾ ਨਾਮ ਬੋਲਾਂ। ਇੱਥੇ ਹਰ ਸ਼ਖਸੀਅਤ ਨਾਮੀ ਹੈ ਤੇ ਮੈਂ ਕਿਹਦਾ ਕਿਹਦਾ ਨਾਮ ਬੋਲਾਂ। ਸਾਡੇ ਰਾਮ ਸਿੰਘ ਜੀ ਸਲਾਣੇ ਵਾਲੇ, ਸੰਤ ਬਾਬਾ ਮਾੜੂ ਦਾਸ ਮਹਾਰਾਜ ਦੀ ਅਪਾਰ ਕਿਰਪਾ ਦਾ ਸਦਕਾ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਤਹਿ ਦਿਲੋਂ ਧੰਨਵਾਦ ਕਰਦਾ। ਬਿੱਲੂ ਭਲਵਾਨ ਜੀ, ਇੱਕ ਮੇਰੀ ਬੇਨਤੀ ਹੈ, ਵੈਸੇ ਤੁਸੀਂ ਨੀਵੇਂ ਹੋ ਕੇ ਚੱਲਦੇ ਹੋ, ਇੱਕ ਵਾਰ ਸੰਗਤਾਂ ਦੇ ਨਾਲ ਫਿਰ ਸਾਂਝੀ ਕਰ ਲਓ ਜੀ। ਇਹਨਾਂ ਦੇ ਜ਼ਿੰਮੇਵਾਰੀ ਦੀ ਪੰਜਾਲੀ ਸਾਰੀ ਦੰਗਲ ਕਮੇਟੀ ਨੇ ਰੱਖੀ ਹੈ। ਜੇ ਕੁਸ਼ਤੀਆਂ ਵਧੀਆ ਕਰਾਈਆਂ ਨੇ, ਵਧੀਆ ਪਹਿਲਵਾਨ ਸੱਦੇ ਨੇ, ਇੱਕ ਵਾਰ ਬਿੱਲੂ ਪਹਿਲਵਾਨ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ, ਸਾਰੇ ਵੀਰਾਂ ਨੂੰ ਬੇਨਤੀ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਿੰਨੇ ਮਿੰਟ ਹੋ ਗਏ ਜੀ?
16 ਮਿੰਟ ਜੀ, ਬਸ ਠੀਕ ਹੈ, 5 ਮਿੰਟ ਹੁਣ ਖੜ੍ਹ ਜਾਓ 2 ਮਿੰਟ ਬਈ, 1 ਮਿੰਟ ਦਾ ਭਲਵਾਨ ਜੀ ਤੁਹਾਨੂੰ ਰੈਸਟ ਹੈਗੀ। ਇਸ ਤੋਂ ਬਾਅਦ 5 ਮਿੰਟ ਪੁਆਇੰਟਾਂ ਤੇ ਕੁਸ਼ਤੀ ਕਰਵਾਈ ਜਾਣੀ ਹੈ। ਇਸ ਤਰ੍ਹਾਂ ਉਸਤਾਦ ਕੁਸ਼ਤੀ ਪ੍ਰੇਮੀਓ, ਇਸ ਤਰ੍ਹਾਂ ਦੇਵੇ ਹਿੰਦ ਜੋ ਕਿ ਪਹਿਲਵਾਨ ਹੋਏ ਨੇ, ਇੱਕ ਪ੍ਰਾਚੀਨ ਓਲੰਪਿਕ ਖੇਡਾਂ ਦੇ ਵਿੱਚ 11 ਘੰਟੇ 40 ਮਿੰਟ ਪਹਿਲਵਾਨਾਂ ਦੀ ਕੁਸ਼ਤੀ ਹੋਈ ਹੈ। ਤੁਸੀਂ ਕਰਮਾਂ ਵਾਲੇ, ਜਿਵੇਂ ਜਿਵੇਂ ਇਹ ਦੁਨੀਆ ਬਦਲਦੀ ਹੈ, ਉਵੇਂ ਕੁਸ਼ਤੀ ਦਾ ਸਮਾਂ ਬਦਲਿਆ ਜਾ ਰਿਹਾ ਹੈ। ਹੁਣ ਇੰਟਰਨੈਸ਼ਨਲ ਆਧਾਰ ਤੇ 6 ਮਿੰਟ ਦਾ ਸਮਾਂ, ਤਿੰਨ ਤਿੰਨ ਦਾ ਰਾਉਂਡ ਤੇ ਬੜੇ ਤਕੜੇ ਤਕੜੇ
ਪਹਿਲਵਾਨ। ਬੱਲੇ ਬੱਲੇ, ਹਾਏ ਹਾਏ।
ਲੈ ਜੀ, ਕੁਸ਼ਤੀ ਦੇ ਵਿੱਚ
ਕੱਮਲਜੀਤ ਪਹਿਲਵਾਨ ਡੂੰਮਛੇੜੀ ਪੁਆਇੰਟ ਤੇ ਕੁਸ਼ਤੀ ਜਿੱਤ ਪ੍ਰਾਪਤ ਕਰ ਗਿਆ।
ਜੀ ਝੰਡੀ ਲਓ।
ਇੱਕ ਵਾਰ ਤਾੜੀਆਂ ਲਾ ਦਿਓ ਬਣਾ ਕੇ। ਵੱਡੀ ਕੁਸ਼ਤੀ ਯਾਰ।